ਸਤਿ ਸ੍ਰੀ ਅਕਾਲ ਜੀ। ਟਾਈਮ ਆਈ ਸਵੇਰ ਦੇ ਵੱਜ ਗਏ ਨੇਗੇ 10:45। ਬਸ ਤਿਆਰ ਹੋਣ ਲੱਗ ਰਹੀ ਸੀ ਮੈਂ ਬੁਟੀਕ 'ਤੇ ਜਾਣ ਦੇ ਲਈ ਅਤੇ ਜਲਦੀ ਜਲਦੀ ਤਿਆਰ ਹੋ ਜਾਵਾਂ, ਕਿਉਂਕਿ 11 ਵਜੇ ਤਾਂ ਹੁੰਦਾ ਵੀ ਚਲੀ ਜਾਵਾਂ। ਕੰਮ ਕਰਦੇ ਕਰਦੇ 11 ਵੱਜ ਜਾਂਦੇ ਨੇਗੇ। ਐਂ ਹੁੰਦਾ ਵੀ ਸਾਰੇ ਕੰਮ ਕਰ ਜਾ ਵੀ ਕਰ ਜਾ ਵੀ ਕਰ ਜਾ, ਅਤੇ ਕੁਛ ਪਸ਼ੂ ਸੂ ਪੈਂਦੇ ਨੇ, ਫਿਰ ਕੰਮ ਬਹੁਤ ਹੋ ਜਾਂਦਾ ਸੁੱਖ ਨਾਲ। ਜਿਵੇਂ ਲੇਟੀ ਵਗੈਰਾ 'ਚ ਸਾਰੀ ਡਾਹ ਕੇ ਪਾਈ ਆ ਗੱਟੇ ਵਿੱਚ, ਪਿਹਾਉਣ ਵਾਲੀ ਆ। ਐਂ ਕੋਈ ਨਾ ਕੋਈ ਕੰਮ ਐਕਸਟਰਾ ਨਿਕਲ ਆਉਂਦਾ, ਜਿਹੜੇ ਡੇਲੀ ਕਰਨ ਵਾਲੇ ਕੰਮ ਨੇ ਤਾਂ ਕਰਨੇ ਹੀ ਨੇ, ਅਤੇ ਬਾਕੀ ਕੋਈ ਨਾ ਕੋਈ ਦੂਜਾ ਕੰਮ ਹੋਰ ਹੋ ਜਾਂਦਾ ਗਾ, ਜਾਂ ਕੋਈ ਕੱਪੜੇ ਲੈਣ ਵਾਲੇ ਆ ਜਾਂਦੇ ਨੇ ਨਾ ਪਿੰਡ ਵਿੱਚ ਕਸਟਮਰ। ਅਤੇ ਕੱਲ੍ਹ ਜਿਵੇਂ ਕਸਟਮਰ ਆ ਗਏ ਸਵੇਰੇ ਸਵੇਰੇ, ਅਤੇ ਫਿਰ ਐਂ ਟਾਈਮ ਲੱਗ ਜਾਂਦਾ ਗਾ। ਬਣੇ ਬਣੇ ਨਾਲ ਲੇਟ ਹੋ ਜਾਂਦੀ ਹੈਗੀ। ਫਿਰ ਐਂ ਹੁੰਦਾ ਵੀ ਸ਼ਾਮ ਨੂੰ ਕੰਮ ਕਰਨਾ ਹੁੰਦਾ, ਐਂ ਹੁੰਦਾ ਵੀ ਬਸ ਆ ਕੇ ਧਾਰਾਂ ਚੋਣੀਆਂ ਨੇਗੀਆਂ ਜਾਂ ਪਸ਼ੂ ਨੂੰ ਕਰਨਾ ਹੁੰਦਾ ਗਾ ਥੋੜ੍ਹਾ ਬਹੁਤਾ। ਬਾਕੀ ਸਵੇਰੇ ਸਾਰੇ ਕੱਪੜੇ ਕੁੱਪੜੇ ਕੰਮ ਸਾਰਾ ਨਿਬੜ ਜਾਂਦਾ ਗਾ। ਤੁਸੀਂ ਹੁਣ ਸੂਟ ਸਾਡੇ ਕੋਲ ਵਰਕ ਕਰਵਾ ਸਕਦੇ ਹੋਗੇ। ਜਿਵੇਂ ਇਹ ਵਾਲਾ ਸੂਟ ਹੈਗਾ, ਇਹ ਮਸ਼ੀਨ ਵਰਕ ਕੀਤਾ ਹੈਗਾ ਅਤੇ ਬਹੁਤ ਸੋਹਣਾ ਡਿਜ਼ਾਈਨ ਹੈਗਾ ਇਹ ਵੀ ਸੈਂਟਰ ਪੈਨਲ ਵਾਲਾ। ਇਹ ਮੈਂ ਕਰਾਇਆ ਸੀ ਪਿਛਲੇ ਸਾਲ, ਗਰਮੀਆਂ ਜਿਹੇ ਲੰਘ ਗਏ ਸੀ ਉਦੋਂ ਕਰਵਾਇਆ ਸੀਗਾ। ਕੈਮਰਿਕ ਕਾਟਨ ਦੇ ਉੱਪਰ ਕਰਵਾਇਆ ਸੀਗਾ। ਕੈਮਰਿਕ ਕਾਟਨ ਦਾ ਬਹੁਤ ਵਧੀਆ ਕੱਪੜਾ, ਕਿ ਮਰਜ਼ੀ ਆਰਾਮਦਾਈ ਨਾਲ ਪਾਈ ਜਾਓ ਗਰਮੀ ਦੇ ਵਿੱਚ। ਬਹੁਤ ਵਧੀਆ ਠੰਡਾ ਕੱਪੜਾ ਹੁੰਦਾ ਕੈਮਰਿਕ ਕਾਟਨ ਦਾ, ਅਤੇ ਨਾ ਕੱਪੜਾ ਰੰਗ ਫੇਂਟ ਹੋਵੇ। ਬਹੁਤ ਵਧੀਆ ਕੱਪੜੇ ਦੀ ਕੁਆਲਿਟੀ ਹੈ ਕੈਮਰਿਕ ਕਾਟਨ ਦੀ। ਥੋੜ੍ਹੇ ਲਾਈਟ ਰੰਗ ਥੋੜ੍ਹੇ ਉਹ ਹੁੰਦੇ ਨੇਗੇ, ਥੋੜ੍ਹੇ ਡਾਰਕ ਰੰਗ ਹੋਣ ਕੈਮਰਿਕ ਕਾਟਨ ਦੇ ਵਿੱਚ, ਕਿਉਂਕਿ ਉਹਦਾ ਕੱਪੜਾ ਜ਼ਿਆਦਾ ਪਤਲਾ ਹੁੰਦਾ ਗਾ। ਅਤੇ ਅੱਜ ਮੌਸਮ ਠੀਕ ਹੈਗਾ, ਥੋੜ੍ਹੀ ਠੰਡ ਹੈਗੀ। ਜੇ ਧੁੱਪ ਹੁੰਦੀ ਫਿਰ ਬਹੁਤ ਗਰਮੀ ਹੁੰਦੀ ਹੈ। ਅੱਜ ਬੱਦਲਵਾਈ ਜਿਹੀ ਹੋ ਰਹੀ ਹੈਗੀ। ਚਲੋ ਜੀ, ਆਪਾਂ ਹੋ ਕੇ ਤਿਆਰ ਹੁਣ ਚੱਲਦੇ ਆਂਗੇ, ਮਿਲਦੇ ਹਾਂ ਬੁਟੀਕ 'ਤੇ ਜਾ ਕੇ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor family vlog ਤੇ ਬਹੁਤ ਬਹੁਤ ਸਵਾਗਤ ਹੈ। ਅਗਰ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲੱਗੀ ਲਾਈਕ ਕਰੋ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੇਰਾ ਦੂਸਰਾ ਚੈਨਲ ਆ, ਤੁਸੀਂ ਸੋਹਣੇ ਸੂਟ ਲੈਣੇ ਨੇ ਤਾਂ ਤੁਸੀਂ ਤੂਰ ਬੁਟੀਕ ਤੁੰਗਾ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਸੂਟ ਸਟਿਚ ਕਰਵਾ ਸਕਦੇ ਹੋ ਤੇ ਸੂਟ ਲੈ ਵੀ ਸਕਦੇ ਹੋ, ਸੂਟ ਵਰਕ ਕਰਵਾ ਸਕਦੇ ਹੋਗੇ, ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ। ਤੇ ਜਿਵੇਂ ਕਰਵਾ ਚੌਥ ਆ ਰਿਹਾ ਅੱਗੇ, ਤਾਂ ਤੁਸੀਂ ਸੋਹਣੇ ਸੂਟ ਸਾਡੇ ਕੋਲ ਰੈਡੀ ਵੀ ਕਰਵਾ ਸਕਦੇ ਹੋਗੇ ਤੇ ਸੂਟ ਪ੍ਰਿੰਟ ਸੂਟ ਵੀ ਸਾਡੇ ਕੋਲ ਤੁਸੀਂ ਲੈ ਸਕਦੇ ਹੋ। ਲਓ ਜੀ, ਟਾਈਮ ਹੋ ਗਿਆ ਹੁਣ ਆਪਣਾ ਜਾਣ ਦਾ, 5 ਵੱਜ ਗਏ ਨੇ, 5:30 ਵਜੇ ਜਾਣਾ। ਤੇ ਦੇਖਦੇ ਹਾਂ, ਮੈਂ ਤੋਂ ਬਾਜੂ ਜਿਹੜੀਆਂ ਜੜ ਦੂੰਗੀ। ਤੇ ਬਣਾਈ ਆ ਐਵੇਂ ਕੱਪ ਵਾਲੀ ਸਲੀਵ ਬਣਾਈ ਹੈਗੀ ਆਪਣੇ, ਤੇ ਨੀਚੋਂ ਨਹੀਂ ਰੱਖਾਂਗੇ ਆਪਾਂ, ਪੱਟੀ ਵਗੈਰਾ ਨਹੀਂ ਬਣਾਈ। ਬਸ ਇੱਥੇ ਕਸਟਮਰ ਦੀ ਚੁਆਇਸ, ਬਸ ਇੱਥੇ ਬਟਨ ਲੱਗੂਗਾ ਇੱਕ, ਤੁਸੀਂ ਦੂਜਾ ਬਟਨ ਵੀ ਲਗਾ ਸਕਦੇ ਹੈਗੇ। ਤੇ ਤੇ ਟਿੱਕ ਬਟਨ ਵਗੈਰਾ ਉਹ ਵੀ ਲਗਾ ਸਕਦੇ ਹੈਗੇ। ਅਸੀਂ ਬਟਨ ਲਗਾ, ਬਹੁਤ ਸੋਹਣੀ ਲੱਗਦੀ ਹੈ ਬਾਜੂ ਬਣੀ ਹੋਈ ਜਿਹੜਾ ਲਾਈਏ। ਤੇ ਬਸ ਬਾਜੂ ਅੜਨੀਆਂ ਰਹਿ ਗਈਆਂ। ਇਹ ਸੂਟ ਆਪਣਾ ਕੰਪਲੀਟ ਹੋ ਗਿਆ ਹੈਗਾ ਤੇ ਬਾਟਮ ਆਪਣੀ ਤਿਆਰ ਹੋ ਗਈ ਹੈਗੀ। ਤੇ ਬਸ ਕੱਲੀ ਸ਼ਰਟ ਦੀ ਬਾਜੂ ਅੜਨੀਆਂ ਰਹਿ ਗਈਆਂ ਨੇਗੀ ਤੇ ਨੀਚੋਂ ਘੇਰਾ ਫੋਲਡ ਕਰਨਾ ਰਹਿ ਗਿਆ। ਅੱਜ ਮੈਂ ਤਾਂ ਇੱਕ ਸੂਟ ਹੀ ਬਣਿਆ ਹੈਗਾ, ਕਿਉਂਕਿ ਅੱਜ ਸਿਹਤ ਥੋੜ੍ਹੀ ਠੀਕ ਨਹੀਂ ਹੈਗੀ ਸੀ, ਬੀਪੀ ਲੋ ਹੋ ਰਿਹਾ ਸੀ, ਇਸ ਕਰਕੇ ਥੋੜ੍ਹੀ ਰੈਸਟ ਕਰਨ ਲੱਗ ਗਈ। ਧਾਗੇ ਵਗੈਰਾ ਕੱਟਦੇ ਸਾਰੇ, ਪਰ ਬਸ ਮੈਂ ਨਾਲ ਨਾਲ ਕੱਟ ਦਿੰਦੀ ਹੁੰਦੀ ਹੈਗੀ, ਕਈ ਵਾਰ ਕਿਤੋਂ ਰਹਿ ਜਾਂਦਾ ਹੈਗਾ। ਚਲੋ ਜੀ, ਹੁਣ ਆਪਾਂ ਸਮਾਨ ਪੈਕ ਕਰਦੇ ਹਾਂ ਆਪਣਾ ਤੇ ਫਿਰ ਸਾਰੇ ਕੰਮਾਂ ਨੂੰ ਨਾ ਘਰੇ ਇੱਕ ਵੇਲਾ ਹੋ ਜਾਂਦਾ ਹੈਗਾ। ਤੇ ਹੁਣ 10 ਮਿੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਤੇ ਬਾਜੂਆਂ ਤੋਂ ਜੜੀਆਂ ਜਾਣੀਆਂ ਨਹੀਂ ਹੈਗੀਆਂ ਤੇ ਫਿਰ ਸਾਰੇ ਕੰਮ ਲੇਟ ਹੋ ਜਾਂਦੇ ਨੇ। ਜਿਹੜੇ ਵਲ ਪਾਏ ਹੁੰਦੇ ਨੇ ਉਹ ਬੜੇ ਸਿਉਣੇ ਨੇ। ਆਪਾਂ ਵੀ ਧਾਗਾ ਖਿੱਚ ਕੇ ਹੀ ਪਾ ਸਕਦੇ ਹੈਗੇ ਵਲ, ਤੇ ਵੈਸੇ ਮੈਂ ਦੂਜੇ ਲੋਟ ਪਾਏ ਨੇ।
ਲਓ ਜੀ, ਹੋ ਗਈ ਹੁਣ ਸ਼ਾਮ ਦੀ ਡਿਊਟੀ ਸ਼ੁਰੂ ਧਾਰਾਂ ਚੋਣ ਦੀ। ਤੇ ਟਾਈਮ ਬਹੁਤ ਲਵਾਉਂਦੀ ਹੈ ਕੱਟੀ, ਚੁੰਗਦੇ ਚੁੰਗਦੇ, ਹੌਲੀ ਹੌਲੀ ਚੁੰਗਦੇ, ਕਮਜ਼ੋਰੀ ਬਹੁਤ ਜ਼ਿਆਦਾ ਹੈਗੀ। ਦੁੱਧ ਮੈਂ ਇਹਨੂੰ ਤਿੰਨ ਥਾਣਾ ਪਿਆਉਣੀ ਹੁੰਦੀ ਹੈਗੀ ਤੇ ਇੱਕ ਕੱਢਦੀ ਹੁੰਦੀ ਹੈਗੀ, ਕਿਉਂਕਿ ਫਿਰ ਐਂ ਵੀ ਕਮਜ਼ੋਰੀ ਹੈ ਨਾਲੇ। ਫਿਰ ਜਿਹੜਾ ਇਹ ਰਵਾ ਗਾ ਥੋੜ੍ਹਾ ਜਿਹਾ ਘੱਟ ਚੁੰਘਾਉਂਦੀਆਂ ਨੇ 1.5 ਮਹੀਨੇ ਮਗਰੋਂ ਮੱਝਾਂ ਇਹ। ਤੇ ਇਹਦੀ ਮਾਂ ਵੀ ਐਵੇਂ ਕਰਦੀ ਸੀ, ਘੱਟ ਚੁੰਘਾਉਂਦੀ 1.5 ਮਹੀਨੇ ਮਗਰੋਂ, ਕੱਟੂ ਨੂੰ ਪਾਉਂਦੀ, ਪਹਾੜ ਦਾ ਲਾਲਚ ਕਰਦੀਆਂ ਨੇਗੀਆਂ। ਤੇ ਊਂ ਇਹ ਬਹੁਤ ਸੀਲ ਨੇਗੀਆਂ, ਕੁਛ ਨਹੀਂ ਕਹਿੰਦੀਆਂ ਹੈਗੀਆਂ, ਪਰ ਜਿਵੇਂ ਮੱਝ ਖੜ੍ਹੀ, ਝੋਟੀ ਖੜ੍ਹੀ ਲਵੇ, ਉਹਨੂੰ ਮਾਰਨ ਜਾਂਦੀ ਹੈਗੀ ਤੇ ਉਹ ਕੁਛ ਨਹੀਂ ਕਹਿੰਦੇ, ਕੋਈ ਮਰਜ਼ੀ ਚੋਈ ਜਾਵੇ, ਬੱਚੇ ਵੀ ਚੋ ਲੈਣ ਤਾਂ ਵੀ ਨਹੀਂ ਕੁਛ ਕਹਿੰਦੀ ਹੈਗੀ। ਥੋੜ੍ਹੀ ਜਿਹੀ ਇਹ ਹਜੇ ਅਕਲ ਕਰਨੀ ਮੰਨਦੀ ਹੈਗੀ, ਕਿਉਂਕਿ ਇਹਨੂੰ ਸੋਜਾ ਬਹੁਤ ਜ਼ਿਆਦਾ ਸੀਗਾ ਲੇਵੇ ਨੂੰ, ਪਤਾ ਨਹੀਂ ਕਿਉਂ ਬਹੁਤ ਜ਼ਿਆਦਾ ਸਵੈਲਿੰਗ ਸੀ, ਇਸ ਕਰਕੇ ਇਹਨੂੰ 8-9 ਦਿਨ ਹੋ ਗਏ। ਹੁਣ ਵੀ ਥੋੜ੍ਹੀ ਲੱਤ ਚੱਕਦੀ ਹੈਗੀ ਤੇ ਐਂ ਬਾਲਟੀ ਵਿੱਚ ਧਾਰ ਚੋਣਾ, ਕੱਪ ਦੇ ਨਾਲ ਹੀ ਚੋਣੀ ਪੈਂਦੀ ਕਿਸੇ ਭਾਂਡੇ ਨਾਲ, ਸੋਟੇ ਨਾਲ, ਨਹੀਂ ਟੱਪਣ ਲੱਗ ਜਾਂਦੀ ਹੈਗੀ। ਬਸ ਇੱਕ ਦਾ ਇੱਕੋ ਹੱਲ ਹੁੰਦਾ, ਜੇ ਲੇਵੇ ਨੂੰ ਜੋ ਬਹੁਤ ਜ਼ਿਆਦਾ ਸੋਜ ਹੋਵੇ ਤਾਂ ਗਰਮ ਪਾਣੀ ਕਰਕੇ ਉਹਦੇ ਵਿੱਚ ਤੇਲ ਪਾ ਕੇ ਸਰ੍ਹੋਂ ਦਾ ਅਤੇ ਲੂਣ ਪਾ ਕੇ ਜਾਂ ਨਿੰਮ ਨੂੰਮ ਦੀਆਂ ਟਾਹਣੀਆਂ ਹੋਣ ਵਿੱਚ ਉਹ ਪਾ ਕੇ ਚੰਗੀ ਤਰ੍ਹਾਂ ਉਬਾਲ ਕੇ ਸਵਾਰ ਕੇ ਉਹਨਾਂ ਨਾਲ ਬਸ ਧੋਈ ਜਾਵੇ ਤਿੰਨ ਚਾਰ ਡੰਗ, ਫਿਰ ਜਿਹੜਾ ਸੋਜ ਆ ਸਾਰੀ ਉਤਰ ਜਾਂਦੀ ਹੈ ਪਸ਼ੂ ਦੀ ਅਤੇ ਆਰਾਮਦਾਰੀ ਮਿਲ ਜਾਂਦੀ ਹੈਗੀ। ਜਿਹੜੇ ਪਸ਼ੂ ਹੇਠਾਂ ਥੋੜ੍ਹਾ ਦੁੱਧ ਹੁੰਦਾ, ਥੋੜ੍ਹੀ ਜਿਹੀ ਸੋਜ ਉਹਨੂੰ ਆ ਜਾਂਦੀ ਹੈਗੀ। ਅਤੇ ਬਾਕੀ ਦੁੱਧ ਵਧੀਆ ਨੀਚੇ ਮੱਝ ਨੀਚੇ, ਪਹਿਲੇ ਸੂਏ ਹੈਗੀ, ਦੁੱਧ ਠੀਕ ਆ, ਵਧੀਆ ਹੈਗਾ। ਤੇ ਹਜੇ ਕੁਛ ਪਾਇਆ ਵੀ ਨਹੀਂ ਗਾ ਤੇ ਕਾੜ੍ਹੀ ਪਾਏ ਨੇ ਇਕੱਲੇ, ਤੇ ਹੁਣ ਲੇਟੀ ਵਗੈਰਾ ਪਊ, ਦੁੱਧ ਹੋਰ ਵੀ ਉਤਰ ਆਊਗੀ।
ਕਿਉਂਕਿ ਮੈਂ ਇਹਦੀ ਬਹੁਤ ਜ਼ਿਆਦਾ ਸੇਵਾ ਕੀਤੀ। ਸੂਣ ਤੋਂ ਪਹਿਲਾਂ ਮੈਨੂੰ ਐਵੇਂ ਸੀ ਵੀ ਇੱਕ ਇਹ ਬਹੁਤ ਛੋਟੀ ਨਵੇਂ ਦੁੱਧ ਹੋ ਗਈ ਸੀਗੀ ਅਤੇ ਕੱਦ ਛੋਟਾ ਸੀ, ਜੇ ਨਾ ਦੁੱਧ ਦਿੱਤਾ ਸਾਰਾ ਸਾਲ ਨਾ ਪਸ਼ੂ ਸਾਹਮਣੇ ਪਾਲਣੇ ਬਹੁਤ ਔਖੇ ਨੇ ਝੋਟੀਆਂ। ਉਸ ਪਹਿਲਾਂ ਨੇ ਸਿੰਗ ਕਢਾ ਲਿਆ ਸੀਗਾ ਅਤੇ ਬੱਜ ਵਾਲੇ ਨਹੀਂ ਸੋਹਣੀ ਝੋਟੀ ਸੀਗੀ, ਬਹੁਤ ਸੁਨੱਖੀ ਝੋਟੀ ਹੈ, ਬਹੁਤ ਸੁਨੱਖਾ ਰਵਾ ਸਾਰੇ ਇਹਨਾਂ ਦਾ। ਇੱਕ ਇਹਦੀ ਮਾਂ ਹੈਗੀ ਆਪਣੇ ਕੋਲ, ਦੋ ਤਿੰਨ ਕੱਟੀਆਂ ਹੋਰ ਨੇਗੀਆਂ ਇਸੇ ਰਵੇ ਦੀਆਂ ਅਤੇ ਦੁੱਧ ਨੂੰ ਵੀ ਵਧੀਆ ਨੇਗੀਆਂ। ਹੁਣ ਜਿਵੇਂ 3-4 ਦਿਨ ਤਾਂ ਕਰੂਗੀ ਹਜੇ ਹੋਰ, ਬਸ ਫੇਰ ਨਹੀਂ, ਫਿਰ ਆਰਾਮ ਨਾਲ ਖੜ੍ਹੀ ਰਿਹਾ ਕਰੂਗੀ, ਫਿਰ ਕੋਈ ਚੱਕਰ ਨਹੀਂ ਹੈਗਾ। ਪਹਿਲਾਂ ਤਾਂ ਬਹੁਤ ਫਰਕ ਪੈ ਗਿਆ, 2-3 ਦਿਨ ਦਾ ਬਹੁਤ ਔਖਾ ਧਾਰ ਚੋਣ ਦਾ ਹੋ ਜਾਂਦਾ ਸੀਗਾ। ਦੋ ਜਣੇ ਜਾਂ ਮਾਸੀ ਨੂੰ ਬੁਲਾਉਂਦੇ ਸੀ ਮੇਰੇ ਲਵੇ, ਅਤੇ ਕਿਉਂਕਿ ਇਹਨਾਂ ਨੂੰ ਧਾਰ ਚੋਣੀ ਨਹੀਂ ਆਉਂਦੀ ਹੈਗੀ, ਫਿਰ ਉਹ ਚੋ ਲੈਂਦੇ ਸੀ, ਮੈਂ ਖੜ੍ਹ ਜਾਂਦੀ ਸੀ ਅੱਗੇ ਅਤੇ ਫਿਰ ਟਿਕ ਜਾਂਦੀ ਤੀ, ਨਹੀਂ ਤਾਂ ਧਾਰ ਚੋਣੀ ਆਉਂਦੀ ਸੀ। ਜਾਂ ਫਿਰ ਕੱਟੀ ਉੱਪਰ ਦੁੱਧ ਪਾ ਦੇ, ਕਟਰੂ ਅਜੇ ਛੋਟਾ ਜਿਹਾ, ਭਰੂਣ ਝੋਟੀ ਛੋਟੀ ਵੀ ਸੂੰਦੀ ਹੈ ਜੀ, ਪਸ਼ੂ ਨਹੀਂ ਖੜ੍ਹਦਾ ਹੈਗਾ ਤਾਂ ਕਟਰੂ ਉੱਪਰ ਦੁੱਧ ਜਾਂ ਗੁੜ ਵਗੈਰਾ ਲਾ ਦੇ ਤਾਂ ਫਿਰ ਵੀ ਚੱਟੀ ਜਾਂਦੀ ਮੱਝ ਅਤੇ ਲਾਲਚ ਨਾਲ ਵੀ ਖੜ੍ਹੀ ਰਹਿੰਦੀ ਹੈ। ਕੱਟੀ ਨੂੰ ਕੁਛ ਨਹੀਂ ਕਹਿੰਦੀ ਸੀ, ਪਰ ਜੇ ਧਾਰ ਚੋਂਦੀ ਸੀ ਫਿਰ ਬਹੁਤ ਤੰਗ ਕਰਦੀ ਸੀਗੀ। ਅਤੇ ਹੁਣ ਤਾਂ ਮੈਂ ਚੋ ਲੈਣੀ ਇਕੱਲੀ, ਇੰਨਾ ਨਹੀਂ ਕਰਦੀ ਹੈਗੀ। 2-3 ਦਿਨ ਤਾਂ ਮੈਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਸੀ ਧਾਰ ਚੋਣ ਦਾ ਇਹਦਾ। ਇੱਕ ਮੈਨੂੰ ਸ਼ਾਮ ਨੂੰ ਆਉਣ ਨੂੰ ਕੁਵੇਲਾ ਹੋ ਜਾਂਦਾ ਸੀ ਅਤੇ ਇੱਕ ਇਹ ਘੰਟਾ ਲਵਾ ਦਿੰਦੀ ਸੀ, ਦੂਜੇ ਪਸ਼ੂ ਦਾ ਕੋਈ ਧਾਰ ਚੋਣ ਦਾ ਟਾਈਮ ਨਹੀਂ ਰਹਿੰਦਾ ਸੀਗਾ। ਜਿਹੜੀ ਇਹਦੇ ਨੇੜੇ ਲਵੇ ਝੋਟੀ, ਇਹਦੀ ਜਿੱਡੀ ਹੋ ਰਹੀ ਹੈਗੀ ਦੇਖਣ ਨੂੰ ਤਾਂ, ਅਤੇ ਪਰ ਇਹਦੀ ਕੋਈ ਹਜੇ ਆਸ ਕੁਛ ਨਹੀਂ ਹੈਗਾ, ਕੋਈ ਨਾ ਇਹ ਉਹ ਕਰਦੀ ਹੈਗੀ। ਅਤੇ ਐਂ ਵਿੱਚ ਇੱਕ ਝੋਟੀ ਹਰ ਸਾਲ ਰਲੀ ਜਾਵੇ ਫਿਰ ਵਧੀਆ ਹੋ ਜਾਂਦਾ ਗਾ। ਜਿਵੇਂ ਅਸੀਂ 2-3 ਸਾਲ ਹੋ ਗਏ ਲਗਾਤਾਰ ਇੱਕ ਮੱਝ ਹਰ ਸਾਲ ਵੇਚ ਦਿੰਦੇ ਹੈਗੇ ਅਤੇ ਇੱਕ ਝੋਟੀ ਹਰ ਸਾਲ ਰਲ ਜਾਂਦੀ ਹੈਗੀ। ਅਤੇ ਘਰ ਦੇ ਪਸ਼ੂ ਦੀ ਆਰਾਮਦਾਰੀ ਹੁੰਦੀ ਹੈ, ਜੇ ਘਰ ਦੇ ਪਸ਼ੂ ਆਪਣੇ ਝੋਟੀਆਂ ਪਾਲੀਆਂ ਹੋਈਆਂ ਨੇਗੀਆਂ। ਓਪਰੇ ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ। ਅਸੀਂ ਕਦੇ ਓਪਰਾ ਡੰਗਰ ਨਹੀਂ ਲਿਆ, ਕੋਈ ਮੱਝ ਨਹੀਂ ਲਈ ਹੈਗੀ। ਸਾਡੇ ਘਰ ਦੀ ਅਸੀਂ ਝੋਟੀਆਂ ਪਾਲ ਲੈਂਦੇ, ਵਾਹਿਗੁਰੂ ਕਿਰਪਾ ਨਾਲ ਆਪਣੇ ਹਰ ਸਾਲ ਕੱਟੀ ਹੁੰਦੀਆਂ ਨੇ, ਕੱਟਾ ਕਦੇ ਵੀ ਨਹੀਂ ਹੋਇਆ ਹੈਗਾ। ਅਤੇ ਸਾਡੇ ਬਸ ਇੱਕ ਕੱਟਾ ਗਾ, ਉਹਨੂੰ ਹੁਣ ਸੇਲ ਕਰ ਦਾਂਗੇ, 2 ਸਾਲ ਦਾ ਹੋ ਗਿਆ। ਅਤੇ ਓਪਰਾ ਡੰਗਰ ਦਾ ਬਹੁਤ ਔਖਾ ਹੋ ਜਾਂਦਾ ਨਾ, ਪਸ਼ੂ ਨੇ ਕਿਹੋ ਜਿਹਾ ਨਿਕਲਿਆ ਵੀ। ਚਲੋ ਖੇਚਲਾ ਤਾਂ ਹੁੰਦੀ ਹੈ ਨਾ ਸੰਭਾਲਣ ਦੀ, ਤਾਂ ਘਰ ਦੇ ਪਸ਼ੂ ਵਰਗੀ ਕੋਈ ਆਰਾਮਦਾਰੀ ਨਹੀਂ ਹੈਗੀ ਅਤੇ ਘਰ ਦੀ ਝੋਟੀ ਪਲ ਜਾਣ। ਪਿਛਲੇ ਸਾਲ ਅਸੀਂ ਇੱਕ ਮੱਝ ਵੇਚੀ ਸੀ, ਉਸ ਪਿਛਲੇ ਸਾਲ ਵੀ ਵੇਚੀ ਸੀ। ਅਤੇ ਐਤਕੀ ਵੀ ਦੇਖੋ ਇੱਕ ਸਲਾਹ ਹੈਗੀ ਵੀ ਇੱਕ ਸੇਲ ਕਰ ਦਾਂਗੇ, ਕਿਉਂਕਿ ਫਿਰ ਇੰਨੇ ਪਸ਼ੂ ਸਾਂਭਣੇ ਔਖੇ ਹੋ ਜਾਂਦੇ ਨੇਗੇ। ਅਤੇ ਇੱਕ ਕੱਟਾ ਵੀ ਸੇਲ ਕਰਨਾ, 2 ਸਾਲ ਦਾ ਗਾ, ਵਧੀਆ ਅਤੇ ਮੋਹਰਾ ਨਸਲ ਦਾ। ਜੇ ਕਿਸੇ ਭੈਣ ਭਾਈ ਨੇ ਲੈਣਾ ਹੋਊਗਾ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸ ਦਿਓ, ਬਹੁਤ ਵਧੀਆ ਗਾ। ਉਹਦੀ ਮਾਂ ਸਾਡਾ ਪਹਿਲੇ ਸੂਏ 13 ਲੀਟਰ ਦੁੱਧ ਸੀਗਾ। ਅਤੇ ਹੁਣ ਸੇਲ ਕਰਾਂਗੇ ਕਿਉਂਕਿ ਸੰਭਾਲਣੇ ਔਖੇ ਨੇ ਇੰਨੇ ਪਸ਼ੂ। ਅਤੇ ਝੋਟੀਆਂ ਹੈਗੀਆਂ ਨੇ, 4-5 ਕੁ ਝੋਟੀਆਂ ਨੇਗੀਆਂ, ਫਿਰ ਉਹ ਵੀ ਸੰਭਾਲਣੇ ਪੈਂਦੇ ਨੇ। ਬਾਕੀ ਮੱਝਾਂ ਹੋ ਗਈਆਂ ਅਤੇ ਗਾਈਆਂ ਹੋ ਗਈਆਂ ਨਾ, ਫਿਰ ਇੰਨੇ ਪਸ਼ੂ ਸਾਂਭਣੇ ਵੀ ਔਖੇ ਨੇਗੇ। ਫਿਰ ਇਹਨਾਂ ਨੂੰ ਇਕੱਲਿਆਂ ਨੂੰ ਵੀ ਬਹੁਤ ਔਖਾ ਨਾ, ਸਾਰਾ ਦਿਨ ਇੰਨਾ ਕੰਮ ਹੋ ਜਾਂਦਾ ਗਾ ਕਿ ਮੈਨੂੰ ਬੁਟੀਕ ਦਾ ਕੰਮ ਹੋ ਜਾਂਦਾ, ਫਿਰ ਇਹਨਾਂ ਨੂੰ ਕੱਪੜਿਆਂ ਦਾ ਕਰਕੇ ਮੈਨੂੰ ਫਿਰ ਇਹਨਾਂ ਨੂੰ ਇਕੱਲਿਆਂ ਨੂੰ ਪਸ਼ੂ ਸੰਭਾਲਣੇ ਔਖੇ। ਮੈਂ ਵੀ ਸਵੇਰੇ ਸ਼ਾਮ ਕਰਾਉਣੀ ਆ, ਫਿਰ ਵੀ ਇੰਨਾ ਕੰਮ ਹੋ ਜਾਂਦਾ ਇਕੱਲਿਆਂ ਨੂੰ। ਇਸ ਕਰਕੇ ਦੋ ਡੰਗਰ ਹੁਣ ਸੇਲ ਕਰ ਦਾਂਗੇ।
ਤੇ ਕੱਟੀਆਂ ਨਹੀਂ ਸੇਲ ਕਰਦੇ ਹੈਗੇ। ਕੱਟੀ ਸਾਨੂੰ ਕਈ ਵਾਰ ਪੁੱਛਦੇ ਵੀ ਰਹਿੰਦੇ ਨੇ, ਕੱਟੀ ਸੇਲ ਨਹੀਂ ਕਰਦੇ ਅਸੀਂ। ਕੱਟੀਆਂ ਕਦੇ ਨਹੀਂ ਸੇਲ ਕੀਤੀਆਂ ਹੈਗੀਆਂ, ਅਸੀਂ ਪਾਲ ਲੈਂਦੇ ਹੁੰਦੇ ਹਾਂ ਤੇ ਮੱਝ ਕੱਢ ਦਿੰਦੇ ਹਾਂ ਤੇ ਫਿਰ ਔਖਾ ਹੋ ਜਾਂਦਾ ਜੇ ਪਸ਼ੂ ਕੇਰਾਂ ਹੱਥੋਂ ਖੁੱਸ ਜੇ ਨਾ, ਕੱਟੀਆਂ ਕਿਤੋਂ ਕਈ ਵਾਰ ਨਾ ਹੋਣ, ਫਿਰ ਔਖਾ ਜਿਹਾ। ਨਾਲ ਦੀ ਨਾਲ ਹੁਣ ਦੋ ਝੋਟੀਆਂ ਤਿਆਰ ਨੇਗੀਆਂ ਤੇ ਐਂ ਨਾਲ ਦੀ ਨਾਲ ਵਿੱਚ ਹੀ ਰਲੀ ਜਾਂਦੀਆਂ ਨੇਗੀਆਂ, ਪਤਾ ਨਹੀਂ ਲੱਗਦਾ ਹੈਗਾ। ਜੇ ਲੈਣੀ ਪੈ ਜੇ ਮੱਝ ਫਿਰ ਬਹੁਤ ਔਖਾ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਲੱਖ ਰੁਪਏ ਤੋਂ ਘੱਟ ਨਹੀਂ ਮਿਲਦੀ ਹੈਗੀ। ਫਿਰ ਬਾਕੀ ਪਤਾ ਨਹੀਂ ਕਿਹੋ ਜਿਹਾ ਨਿਕਲੇ ਪਸ਼ੂ, ਨਾ ਨਿਕਲੇ, ਫਿਰ ਉਦੋਂ ਵੀ ਔਖਾ ਹੋ ਜਾਂਦਾ ਗਾ। ਤੇ ਇਹਦੀ ਮਾਂ ਨੇ ਪੰਜਵੇਂ ਸੂਏ ਸੂ ਦੇਖੋ ਕੀ ਦਿੰਦੀ ਆ, ਚਾਰ ਸੂਏ ਨੇ ਕੱਟੀਆਂ ਦਿੱਤੀਆਂ ਨੇਗੀਆਂ ਤੇ ਇਹਨੇ ਵੀ ਵਧੀਆ ਕਰਮ ਵਾਲੀ ਨੇ ਕੱਟੀ ਦਿੱਤੀ ਹੈਗੀ। ਚੱਲ ਐਂ ਪਲ ਜੂ, ਬਹੁਤ ਜ਼ਿਆਦਾ ਕਮਜ਼ੋਰੀ ਹੈ ਜਿਵੇਂ ਛੋਟੀ ਜਿਹੀ ਚੂਚੀ ਜੀ।
ਤੇ ਧਾਰ ਆਪਾਂ ਚੋ ਲਿਆਏ ਹੈਗੇ ਤੇ ਗਾਵਾਂ ਦੀ ਰਹਿ ਗਈ ਧਾਰ ਚੋਣੀ। ਤੇ ਬਸ ਮੈਂ ਕਾੜਾ ਬਣਾ ਕੇ ਫਿਰ ਇਹਨੂੰ ਕਾੜਾ ਠੰਡਾ ਹੋ ਜੂ, ਇੰਨੇ ਗਾਵਾਂ ਦੀ ਧਾਰ ਚੋ ਲੂੰਗੀ। ਤੇ ਗਾਵਾਂ ਦੀ ਧਾਰ ਚੋ ਕੇ ਫਿਰ ਉਸ ਤੋਂ ਬਾਅਦ ਇਹਨੂੰ ਕਾੜਾ ਪਾ ਦੂੰਗੀ ਤੇ ਪ੍ਰਸਾਦ ਫਿਰ ਮੈਂ ਆ ਕੇ ਬਣਾਉਂਗੀ। ਉਹ ਮੱਝ ਵੀ ਕੀ ਹੋ ਗਿਆ, ਖਾ ਨਹੀਂ ਰਹੀ ਹੈਗੀ। ਕੁਛ ਤਾਂ 8-10 ਦਿਨ ਹੋ ਗਏ ਲਗਾਤਾਰ ਪਾਉਂਦੇ ਨੂੰ, ਨਕਸਣ ਜੀ ਵਗ ਗਈ। ਹੁਣ ਦੇਖਦੀ ਉਹਨੂੰ ਬੇਸਣ ਤੇ ਤੇਲ ਐਵੇਂ ਚੰਗੀ ਤਰ੍ਹਾਂ ਉਹਨੂੰ ਮਿਕਸ ਕਰਕੇ ਫੇਰ ਪਾ ਦਿੰਦੀ ਹਾਂ, ਪ੍ਰਸਾਦ ਨਹੀਂ ਬਣਾਉਂਦੀ ਅੱਜ। ਤੇ ਬਸ ਇਹਨੂੰ ਸੂਈ ਮੱਝ ਨੂੰ ਬਣਾ ਦਿੰਦੀ ਥੋੜ੍ਹਾ ਜਿਹਾ, ਤੇ ਉਹਨੂੰ ਨਹੀਂ ਬਣਾਉਂਦੀ ਹੈਗੀ, ਸੂਣ ਵਾਲੀ ਹੈਗੀ। ਹੁਣ ਤਾਂ ਮੇਰੇ ਖਿਆਲ 2-4 ਕੁ ਦਿਨ ਲਊਗੀ, ਇਹਦੇ ਨੂੰ 10-12 ਦਿਨ ਲੇਟ ਹੋ ਗਈ। ਇੱਕ ਦਿਨ ਸੀ ਮੱਝਾਂ ਦੋਨੇ ਸੂਣ ਵਾਲੀਆਂ, ਪਰ ਲੇਟ ਹੋ ਗਈ। ਤੇ ਕਾੜੇ ਵਿੱਚ ਪਾਇਆ ਬਸ ਗੁੜ ਤੇ ਘਿਓ, ਤੇ ਮੈਂ ਥੋੜ੍ਹਾ ਜਿਹਾ ਪਾ ਦਿੰਦੀ ਹੁੰਦੀ ਗੁਲਕੰਦ, ਕਿਉਂਕਿ ਗਰਮੀ ਬਹੁਤ ਹੈਗੀ। ਥੋੜ੍ਹਾ ਵਿੱਚ ਮੈਂ ਗੁਲਕੰਦ ਪਾ ਦਿੰਦੀ ਹੁੰਦੀ ਹੈਗੀ। ਅਜਵਾਇਣ ਹੈ ਨਹੀਂ, ਮੈਂ ਅਜਵਾਇਣ ਵੀ ਪਾ ਦਿੰਦੀ ਹੁੰਦੀ ਹਾਂ। ਤੇ ਹੁਣ ਤਾਂ ਇਹ ਕਾੜਾ ਪੀ ਲੈਂਦੀ ਹੈ, ਪਹਿਲਾਂ 2-3 ਦਿਨ ਕਾੜਾ ਪੀਣੀ ਨਹੀਂ ਆਇਆ ਵੀ ਕਾੜਾ ਪੀਂਦੇ ਕਿਵੇਂ ਹੁੰਦੇ ਨੇ। ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਵਿੱਚ ਗੁਲਕੰਦ। ਕਰਨਵੀਰ ਵਾਸਤੇ ਲੈ ਕੇ ਆਏ ਸੀ, ਸਾਫ਼ ਨਹੀਂ ਬੋਲਦਾ ਸੀ, ਚਲੋ ਖਾ ਲੂਗਾ ਹੁਣ, ਤਾਕਤ ਵਧੀਆ ਹੁੰਦੀ ਉਹਦੇ ਵਿੱਚ, ਪਰ ਉਹਨੇ ਖਾਧੀ ਨਹੀਂ ਕਿਉਂਕਿ ਉਹਨੂੰ ਮੰਮਾ ਸਮੈਲ ਮਾਰਦੀ ਉਹਨੇ। ਕਰਨਵੀਰ ਨੇ ਬਿਲਕੁਲ ਨਹੀਂ ਖਾਧੀ, ਤੇ ਮੈਂ ਮੱਝ ਨੂੰ ਪਾ ਦੇਣੀ ਹੁੰਦੀ ਹੈਗੀ ਵੀ ਗਰਮੀ ਬਹੁਤ ਹੈਗੀ ਹਜੇ, ਚਲੋ ਜ਼ਿਆਦਾ ਕਾੜਾ ਗਰਮ ਹੋ ਜਾਂਦਾ ਗਾ। ਚਲੋ ਜੀ, ਕਾੜਾ ਆਪਣਾ ਹੋ ਗਿਆ ਤਿਆਰ ਤੇ ਘਿਓ ਪਾ ਦਿੰਦੇ ਹਾਂ ਬਸ ਵਿੱਚ। ਤੇ ਵੀਡੀਓ ਆਪਾਂ ਇੱਥੇ ਕਰਦੇ ਐਂਡ। ਕੱਲ੍ਹ ਫੇਰ ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਵੀਡੀਓ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਲਈ ਸਬਸਕ੍ਰਾਈਬ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਬਾਏ।